ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਧਰਮਪਾਲ ਜੀ, ਠੀਕ ਠਾਕ ਹੋ?
ਹਾਂਜੀ ਸਰ, ਜਿਵੇਂ ਤੁਸੀਂ ਕਾਂਗਰਸ ਦੇ ਵਿੱਚ ਲੰਬਾ ਸਮਾਂ ਸਵਾ- ਸੇਵਾ ਕਰੀ ਹੈ ਜੀ, ਅੱਜ ਕੱਲ੍ਹ ਜਿਹੜੇ ਹਾਲਾਤ ਹੋਏ ਪਏ ਨੇ ਜੀ ਆਮ ਆਦਮੀ ਦੇ, ਉਸ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਆਮ ਆਦਮੀ ਆ ਜਿਹੜੀ, ਉਹ ਤਾਂ ਅਸੀਂ ਕਾਂਗਰਸੀ ਲੋਕ ਆ ਜਾਂ ਕਾਂਗਰਸ ਪਾਰਟੀ ਹੈ। ਇਹਨਾਂ ਨੇ ਤਾਂ ਧੱਕੇ ਨਾਲ ਲੋਕਾਂ ਨੂੰ, ਜਿਵੇਂ ਉਹ ਠੰਡੀਆਂ ਮਿਰਚਾਂ ਮਿੱਠੀਆਂ ਕੁਲਫੀਆਂ ਕੀ ਉਹ ਬਣਾਉਂਦਾ ਹੁੰਦਾ ਸੀ, ਇਹਨਾਂ ਨੇ ਤਾਂ ਉੱਕਣ ਲੋਕਾਂ ਨੂੰ ਭਵਲਾ ਕੇ, ਲੋਕਾਂ ਨੂੰ ਡਰਾਮਿਆਂ 'ਚ ਲਿਜਾ ਕੇ ਭੁਲੇਖੇ 'ਚ ਪਾ ਲਿਆ। ਉਹ ਆਮ ਆਦਮੀ ਵਾਲਾ ਜਿਹੜਾ ਠੱਪਾ ਕਾਂਗਰਸ ਦਾ ਸੀ, ਉਹ ਉਹਨਾਂ ਨੇ ਲੈ ਕੇ ਖੋਹ ਕੇ ਵੀ ਲੋਕ ਖਾਨੀ ਸਦਾ ਹੀ ਰਹਿਣਗੇ। ਪਰ ਆਹ ਤਿੰਨ ਸਾਲ, ਸਾਢੇ ਤਿੰਨ ਪੌਣੇ ਚਾਰ ਸਾਲ ਹੋ ਗਏ, ਆਮ ਆਦਮੀ ਦੇ ਕਚੁੰਬਰ ਇਹਨਾਂ ਨੇ ਜ਼ਿਆਦਾ ਕੱਢਿਆ। ਪੈਸੇ ਵਾਲੇ ਤਾਂ ਠੀਕ ਨੇ, ਪਰ ਜਿਹੜਾ ਕਚੁੰਬਰ ਇਹਨਾਂ ਨੇ ਕੱਢਿਆ ਆਮ ਲੋਕਾਂ ਦਾ ਹੀ, ਗਰੀਬਾਂ ਦਾ, ਆਮ ਛੋਟੇ ਵਪਾਰੀਆਂ ਦਾ, ਦੁਕਾਨਦਾਰਾਂ ਦਾ, ਐਡਾ ਨੱਕ 'ਚ ਦਮ ਕਰਿਆ ਪਿਆ, ਕਿਤੇ ਦਫ਼ਤਰਾਂ 'ਚ ਕੋਈ ਕੰਮਕਾਰ ਨਹੀਂ, ਇੰਨਾ ਬੁਰਾ ਹਾਲ ਆ, ਤੁਸੀਂ ਗੱਲਾਂ ਹੀ ਛੱਡ ਦਿਓ।
ਜਿਵੇਂ ਸਰ ਦੇਖਿਆ ਜਾਵੇ ਵੀ ਪਬਲਿਕ ਨੂੰ ਕਾਂਗਰਸ ਅਕਾਲੀ ਦਲ ਮਿਲ ਕੇ, ਜਾਂ ਦੇਖਿਆ ਜਾਂਦਾ ਵੀ ਸਾਧੂ ਸਿੰਘ ਧਰਮਸੋਤ ਤੇ ਦੇਵ ਮਾਨ ਜੀ ਦਿਨ ਵਿੱਚ ਤਾਂ ਗਾਲਾਂ ਕੱਢਦੇ ਨੇ ਵੱਖੋ ਵੱਖ ਜੀ, ਰਾਤ ਨੂੰ ਇੱਕੋ ਫੇਸਬੁੱਕ 'ਤੇ ਜਾਂ ਕਈ ਵਾਰ ਦੇਖਿਆ ਜਾਂਦਾ ਵੀ ਇਹ ਇਕੱਠੇ ਹੀ ਰਹਿੰਦੇ ਨੇ, ਵੀ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਸਰ?
ਦੇਖੋ, ਇਹ ਉਹਨਾਂ ਦੀਆਂ ਵੈਸੇ ਨਿੱਜੀ ਗੱਲਾਂ ਨੇ, ਸਾਡੇ ਕੋਲ ਕੋਈ ਇਹਦਾ ਜਵਾਬ ਨਹੀਂ। ਪਰ ਮੈਂ ਤੁਹਾਨੂੰ ਸਾਧੂ ਸਿੰਘ ਜੀ ਦੀ ਇੱਕ ਗੱਲ ਦੱਸਦਾ ਵੀ ਜਿਹੜਾ ਉਸ ਦਿਨ ਇਕੱਠੇ ਹੋਏ ਨੇ, ਉਹ ਸਾਡੇ ਹਿੰਦੁਸਤਾਨ ਦਾ ਮਸਲਾ ਸੀ, ਸਾਡੇ ਦੇਸ਼ ਦਾ, ਸਾਡੀ ਫੌਜ ਦਾ ਮਸਲਾ ਸੀ। ਉਹ ਜਿਹੜਾ ਸਾਡੇ ਉੱਥੇ ਜੇ ਐਂਡ ਕੇ 'ਚ ਹਮਲਾ ਕਰਿਆ ਸੀ ਅੱਤਵਾਦੀਆਂ ਨੇ, ਉਹ ਅਸੀਂ ਕੁੱਲ ਸਾਰੀਆਂ ਸਿਆਸੀ ਪਾਰਟੀਆਂ ਉਰੇ ਵੀ ਅਸੀਂ ਇਕੱਠੇ ਹੋਏ ਹਾਂ। ਉੱਦਾਂ ਇਕਮੁੱਠਤਾ ਦਾ ਜਿਹੜਾ ਮਤਲਬ ਦਿੱਤਾ ਅਸੀਂ ਇਜ਼ਹਾਰ ਕਰਿਆ। ਪਰ ਉਹ ਕਿਹੜਾ ਕੋਈ ਡਾਂਗਾਂ ਚੱਲਦੀਆਂ ਨੇ, ਸਾਰੀਆਂ ਸਿਆਸੀ ਪਾਰਟੀ ਇੱਕੋ ਨੇ। ਪਰ ਸਾਡੀ ਜਿਹੜੀ ਵਿਚਾਰਧਾਰਾ ਹੈ, ਉਹ ਕੱਲ੍ਹ ਵੀ ਵੱਖਰੀ ਤੀ, ਅੱਜ ਵੀ ਵੱਖਰੀ ਹੈ ਸਾਹਿਬ ਸਿੰਘ ਜੀ ਦੀ, ਅਤੇ ਪਰਸੋਂ ਨੂੰ ਵੀ ਵੱਖਰੀ ਹੈ।
ਸਰ, ਜਿਵੇਂ ਜਿੱਤ ਜਾਂਦੀਆਂ ਨੇ ਸਰਕਾਰਾਂ, ਉਦੋਂ ਇਹਨਾਂ ਦੇ ਦਫ਼ਤਰ ਬਣੇ ਹੁੰਦੇ ਨੇ ਜੀ, ਕਾਂਗਰਸ ਹੋਵੇ ਭਾਵੇਂ ਅਕਾਲੀ ਦਲ ਹੋਵੇ। ਜਦੋਂ ਹਾਰ ਜਾਂਦੇ ਨੇ ਜੀ, ਉਦੋਂ ਵਰਕਰਾਂ ਦਾ ਕੀ ਕਸੂਰ ਹੈ ਜੀ? ਉਹਨਾਂ ਨੂੰ ਲੱਭ ਕੋਈ ਦਫ਼ਤਰ ਨਹੀਂ ਲੱਭਦਾ ਜੀ।
ਨਹੀਂ, ਗੱਲ ਇਹ ਹੈ, ਦੇਖੋ, ਸਾਡੀ ਹੁਣ ਪਰਸੋਂ ਚੌਥੇ ਮੀਟਿੰਗ ਹੋਈ ਸੀ, ਰਾਜਾ ਵੜਿੰਗ ਜੀ ਆਏ ਸੀ। ਉਹਨਾਂ ਨੇ ਜਿਹੜੀ ਸਾਡੀ ਉਹ ਇੱਕ ਮੀਟਿੰਗ ਤੀ, ਇੱਕ ਵਰਕਰ ਸਾਡੀ ਮਿਲਣੀ ਤੀ ਸੰਵਿਧਾਨ ਬਚਾਓ ਰੈਲੀ ਦੇ ਸੰਬੰਧ ਦੇ ਵਿੱਚ, ਉਹ ਕੱਟ ਤੀ। ਪਰ ਉਹ ਜਿਹੜੀ ਆਮ ਮੀਟਿੰਗ ਤੀ, ਉਹ ਇੱਕ ਵਿਸ਼ਾਲ ਰੈਲੀ ਦਾ ਰੂਪ ਧਾਰਨ ਕਰ ਗਿਆ। ਅਸੀਂ ਉੱਥੇ ਦੋ ਹਜ਼ਾਰ ਬਾਈ ਤੇਈ ਸੌ ਕੁਰਸੀਆਂ ਦਾ ਅਸੀਂ ਪ੍ਰਬੰਧ ਕਰਿਆ ਤੀ, ਪਰ ਜਿਹੜੇ ਸਾਡੀ ਉੱਥੇ ਜਨਸੰਖਿਆ ਤੀ, ਉਹ ਬਹੁਤ ਵੱਧ ਗਈ। ਉੱਥੇ ਇੱਕ ਵੀਰ ਨੇ ਮਤਲਬ ਇਹ ਕੁਆਚਨ ਕਰਿਆ ਵੀ ਸਰ, ਵੀ ਇਹ ਕੀ ਫਰਕ ਰਹਿੰਦਾ? ਉਹ ਕਹਿੰਦੇ ਵੀ ਫਰਕ ਇਹ ਗੱਲਾਂ ਦੇ ਵਿੱਚ ਕੋਈ ਨਹੀਂ ਹੈਗਾ, ਜਿਹੜੇ ਰੁਝੇਵੇਂ ਨੇ ਜਦ ਬੰਦਾ ਸਰਕਾਰ ਦੇ ਵਿੱਚ ਹੁੰਦਾ, ਮਤਲਬ ਉਹ ਥੋੜ੍ਹੇ ਜਿਹੇ ਵੱਧ ਜਾਂਦੇ ਨੇ, ਬਿਜੀ ਹੋ ਜਾਂਦਾ। ਆਮ ਬੰਦਾ ਜਿਹੜਾ ਆਮ ਵਰਕਰ ਜਿਹੜਾ ਨਹੀਂ ਮਿਲਿਆ ਤਾਂ ਉਹ ਮਹਿਸੂਸ ਕਰਨ ਲੱਗ ਜਾਂਦਾ। ਪਰ ਕਾਂਗਰਸ ਪਾਰਟੀ ਨੇ ਕਦੇ ਆਪਦੇ, ਦੇਖੋ ਸਾਡੇ ਹੋਏ ਨੇ, ਸਾਡਾ ਵੀ ਫਰਕ ਪੈ ਗਿਆ ਸੀ ਮੰਤਰੀ ਸਾਹਿਬ ਨਾਲ, ਇਹ ਹੋ ਜਾਂਦੇ ਨੇ ਜਿੱਥੇ ਇੱਕ ਪਰਿਵਾਰ ਇਕੱਠੇ ਅਸੀਂ ਰਹਿੰਦੇ ਹਾਂ, ਸਾਡੀ ਹੋ ਜਾਂਦੀ ਹੈ ਗੱਲਬਾਤ। ਪਰ ਕਾਂਗਰਸ ਇੱਕ ਬਹੁਤ ਵੱਡਾ ਸਮੁੰਦਰ ਹੈ, ਬਹੁਤ ਵੱਡਾ ਦਰਿਆ ਏ, ਇਹਨਾਂ ਗੱਲਾਂ ਦੀ ਕੋਈ ਅਹਿਮੀਅਤ ਨਹੀਂ। ਕਾਂਗਰਸ ਸਦਾ ਹੀ, ਚਾਹੇ ਕੋਈ ਚੀਫ ਮਿਨਿਸਟਰ ਹੈ, ਪ੍ਰਧਾਨ ਮੰਤਰੀ ਹੈ, ਚਾਹੇ ਇੱਕ ਆਮ ਵਰਕਰ ਹੈ, ਉਹਦਾ ਜਿਹੜਾ ਮਿਸ਼ਨ ਹੈ ਉਹ ਲੋਕਾਂ ਲਈ ਹੈ, ਆਮ ਲੋਕਾਂ ਲਈ ਹੈ, ਆਮ ਲੋਕਾਂ ਵਾਸਤੇ ਹਮੇਸ਼ਾ ਖੜ੍ਹੀ ਹੈ। ਜਿਵੇਂ ਹੁਣ ਜਿਹੜੀਆਂ ਕਾਂਗਰਸ ਪਾਰਟੀ ਜ਼ਿਲ੍ਹਾ ਵਾਰ ਹੁਣ ਮਤਲਬ ਰੈਲੀਆਂ ਹੋ ਰਹੀਆਂ ਨੇ, ਬਲਾਕ ਪੱਧਰ 'ਤੇ ਹੋ ਰਹੀਆਂ ਨੇ, ਵੀ ਸੰਵਿਧਾਨ ਬਚਾਉਣ ਦੀਆਂ ਮਤਲਬ ਰੈਲੀਆਂ ਹੋ ਰਹੀਆਂ ਨੇ, ਉਹਦੇ ਲਈ ਕਾਂਗਰਸ ਪਾਰਟੀ ਹੈ ਜਿਹੜੀ ਇੱਕ ਮੁੱਠ ਹੈ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਆਪਣੇ ਬੀਜੇਪੀ ਦਾ ਇੱਕ ਐਮਪੀ, ਉਹ ਸਾਡੀ ਜਿਹੜੀ ਭੈਣ, ਸਾਡੀ ਜਿਹੜੀ ਹਿੰਦੁਸਤਾਨ ਦੀ ਬੇਟੀ ਸੋਫੀਆ ਭੈਣ ਨੇ ਜਿਹੜਾ ਏਅਰ ਸਟ੍ਰਾਈਕ ਕੀਤੀ ਤੀ ਪਾਕਿਸਤਾਨ ਨੂੰ, ਚਣੇ ਚਬਾਏ ਤੀ, ਉਹਨੇ ਬਹੁਤ ਵੱਡਾ ਗਲਤ ਮਤਲਬ ਉਹ ਦਿੱਤਾ ਬਿਆਨ ਵੀ ਅਸੀਂ ਪਾਕਿਸਤਾਨੀਆਂ ਦੀ ਭੈਣ ਤੋਂ ਹੀ ਪਾਕਿਸਤਾਨੀਆਂ 'ਤੇ ਹਮਲੇ ਕਰਾਏ। ਇਹ ਮਤਲਬ ਇਹ ਸੰਵਿਧਾਨ ਨੂੰ ਤੋੜ ਕੇ ਮਰੋੜ ਕੇ ਜਿਹੜੀ ਬੀਜੇਪੀ ਹੈ ਹਿੰਦੁਸਤਾਨ ਦੇ ਵਿੱਚ ਜਿਹੜੀ ਇਹਦੀ ਸੰਵਿਧਾਨ ਦੀ ਪਰਿਭਾਸ਼ਾ ਉਹਨੂੰ ਬਦਲਣਾ ਚਾਹੁੰਦੀ ਹੈ। ਪਰ ਬਾਅਦ ਦੇ ਵਿੱਚ ਫਿਰ ਉਹ ਮਾਫੀਆਂ ਮੰਗਦਾ, ਹੱਥ ਜੋੜ ਜੋੜ ਕੇ ਮਾਫੀਆਂ ਮੰਗਾ, ਮਿੰਨਤਾਂ ਕਰਦਾ। ਪਰ ਕਾਂਗਰਸ ਪਾਰਟੀ ਨਾ ਸੰਵਿਧਾਨ ਨੂੰ ਝੁਕਣ ਦੇਊਗੀ, ਨਾ ਸੰਵਿਧਾਨ ਨੂੰ ਟੁੱਟਣ ਦੇਊਗੀ। ਇਹ ਕੋਈ ਗੱਲ ਨਹੀਂ, ਜਿੱਤਾਂ ਹਾਰਾਂ ਕੋਈ ਮਾਇਨੇ ਨਹੀਂ ਰੱਖਦੀਆਂ, ਜਿਹੜੀ ਵਿਚਾਰਧਾਰਾ ਉਹ ਹਮੇਸ਼ਾ ਜਿਉਂਦੀ ਰਹਿਣੀ ਚਾਹੀਦੀ ਹੈ।
ਜਿਵੇਂ ਸਰ ਤੁਸੀਂ ਭਾਦਸੋਂ ਦੇ ਬਲਾਕ ਪ੍ਰਧਾਨ ਰਹੇ ਹੋ ਜੀ, ਵੀ ਤੁਸੀਂ ਕਿਵੇਂ ਦੇਖਦੇ ਹੋ ਵੀ ਕਾਂਗਰਸ ਦਾ ਭਾਦਸੋਂ ਦੇ ਵਿੱਚ ਤਾਂ ਤੁਸੀਂ ਪੰਜ ਸੱਤ ਇੱਕ ਵਰਕਰ ਆ, ਬਾਕੀ ਕੋਈ ਵਿਰੋਧੀ ਧਿਰ ਦੀ ਤੁਸੀਂ ਰੋਲ ਵੀ ਨਹੀਂ ਅਦਾ ਕਰਦੇ ਹੈਗੇ ਪਿਛਲੇ ਤਿੰਨ ਸਾਲਾਂ 'ਚ?
ਦੇਖੋ, ਜਿਹੜੀ ਗੱਲ ਹੈਗੀ ਹੈ ਕਾਂਗਰਸ ਦੇ ਵਰਕਰਾਂ ਦੀ, ਜਿਹੜੇ ਕਾਂਗਰਸੀ ਵਰਕਰ ਨੇ ਉਹ ਕੱਟੜ ਨੇ, ਪੂਰੇ ਕਾਂਗਰਸ ਨਾਲ ਜੁੜੇ ਹੋਏ ਨੇ। ਜਿਹੜੇ ਕੁਝ ਆਮ ਲੋਕ ਹੁੰਦੇ ਨੇ, ਬਾਜ਼ਾਰ ਦੇ ਨਿੱਜੀ ਲੋਕ ਹੁੰਦੇ ਨੇ, ਉਹਨਾਂ ਲੋਕਾਂ ਦਾ ਪਾਰਟੀ ਦੇ ਵਿੱਚ ਮਤਲਬ ਖੁੱਲ੍ਹ ਕੇ ਨਹੀਂ ਆਉਂਦੇ ਕਿਸੇ ਨਾਲ, ਪਰ ਪਾਰਟੀਆਂ ਦੇ ਨਾਲ ਜੁੜੇ ਹੋਏ ਵਿੱਚੋਂ ਸਾਰੇ ਨੇ। ਜਿਹੜਾ ਕਾਂਗਰਸ ਦਾ ਹੁਣ ਪਿੱਛੇ ਐਮਪੀ ਇਲੈਕਸ਼ਨ ਹੋਈ ਹੈ, ਕਾਂਗਰਸ ਪਾਰਟੀ ਇੱਥੋਂ ਜਿੱਤ ਕੇ ਗਈ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਬਾਜ਼ਾਰ ਦੇ ਲੋਕ ਜ਼ਿਆਦਾ ਨਹੀਂ ਨੰਗੇ ਹੋਇਆ ਕਰਦੇ ਪਾਰਟੀਆਂ ਨਾਲ, ਸਮਾਂ ਕੁਝ ਹੋਰ ਤਰ੍ਹਾਂ ਦਾ, ਇਸ ਕਰਕੇ ਵੀ ਪਾਰਟੀ ਨਾਲ ਲੋਕ ਰਿਲੇਟਡ ਹੈਗੇ ਨੇ, ਜਦ ਕੰਮ ਮੇਨ ਬੰਦੇ ਹੀ ਕਰਦੇ ਹੁੰਦੇ ਨੇ ਪਾਰਟੀ ਦੇ।
ਜਿਵੇਂ ਸਰ ਦੇਖਿਆ ਜਾਵੇ ਵੀ ਗਾਂਧੀ ਤਾਂ ਪਹਿਲਾਂ ਆਮ ਆਦਮੀ ਦਾ ਬੰਦਾ ਤੇ ਜੀ, ਕਾਂਗਰਸ ਨੂੰ ਕਹਿੰਦੇ ਜ਼ਿਲ੍ਹਾ ਪਟਿਆਲੇ ਤੋਂ ਐਮਪੀ ਵੀ ਨਹੀਂ ਮਿਲਿਆ ਹੈਗਾ ਜੀ, ਵੀ ਉਹਨਾਂ ਨੇ ਉਹ ਵੀ ਕਿਸੇ ਆਮ ਆਦਮੀ ਦਾ ਲੈ ਕੇ ਜਿੱਤਿਆ ਜੀ।
ਦੇਖੋ, ਗੱਲ ਇਹ ਹੈ ਵੀ ਪਾਰਟੀ ਬਹੁਤ ਕੁਝ ਦੇਖਦੀ ਹੈ। ਕੈਂਡੀਡੇਟ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਪਾਰਟੀ 'ਚੋਂ ਲੈਣਾ, ਪਾਰਟੀ 'ਚ ਹੋਰ ਕੈਂਡੀਡੇਟ ਵਧੀਆ ਬਥੇਰੇ ਆਲੇ ਦੁਆਲੇ ਮਿਲਦੇ ਨੇ, ਆਉਂਦੀਆਂ ਨੇ ਪਾਰਟੀ 'ਚੋਂ। ਉਹਨੇ ਆਪ ਜੁਆਇਨ ਕੀਤਾ ਪਾਰਟੀ ਨੂੰ, ਉਹਦੀਆਂ ਜਿਹੜੀਆਂ ਉਹਨੇ ਸਾਡੀ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਦੇਖ ਕੇ ਜੁਆਇਨਿੰਗ ਕੀਤੀ ਹੈ, ਜੁਆਇਨਿੰਗ ਤੋਂ ਬਾਅਦ ਉਹਨੂੰ ਟਿਕਟ ਮਿਲੀ ਹੈ। ਬਹੁਤ ਕੁਝ ਸੋਚ ਕੇ ਪਾਰਟੀ ਟਿਕਟ ਦਿੰਦੀ ਹੈ।
ਜਿਵੇਂ ਸਰ ਮਹਾਰਾਣੀ ਪ੍ਰੀਤ ਕੌਰ ਪਿਛਲੇ ਕਈ ਸਾਲਾਂ ਤੋਂ ਇਲੈਕਸ਼ਨ ਲੜਦੀ ਤੀ, ਉਹਨਾਂ ਦੀ ਟਿਕਟ ਖੋਹੀ ਗਈ ਵੀ ਉਹ ਉਸ ਨੂੰ ਕਿਵੇਂ ਦੇਖਦੇ?
ਮਹਾਰਾਣੀ ਪ੍ਰਨੀਤ ਕੌਰ ਦੀ ਟਿਕਟ ਤਾਂ ਤਾਂ ਖੋਹੀ ਗਈ ਹੈ, ਜਿਹੜਾ ਕੈਪਟਨ ਅਮਰਿੰਦਰ ਸਿੰਘ ਸੀਗੇ ਉਹਨਾਂ ਦੇ ਹਸਬੈਂਡ, ਉਹਨਾਂ ਨੇ ਗਤੀਵਿਧੀਆਂ ਕਾਂਗਰਸ ਦੇ ਬਹੁਤ ਖਿਲਾਫ ਕੀਤੀਆਂ ਕਾਂਗਰਸ ਦੇ ਵਿੱਚ ਹੁੰਦੇ ਹੋਏ, ਬੀਜੇਪੀ ਨਾਲ ਉਹਨਾਂ ਨੇ ਅਟੈਚਮੈਂਟ ਰੱਖੀ। ਅਖੀਰ 'ਚ ਉਹਨਾਂ ਨੂੰ ਆ ਕੇ ਪਾਰਟੀ 'ਚੋਂ ਕੱਢਣਾ ਪਿਆ। ਕੱਢਣ ਤੋਂ ਬਾਅਦ ਫਿਰ ਉਹਨਾਂ ਨੇ ਫਿਰ ਮਹਾਰਾਣੀ ਨੂੰ ਟਿਕਟ ਕਿਵੇਂ ਦਿੱਤੀ ਜਾਂਦੀ, ਜਦ ਕਿ ਉਹਦੇ ਹਸਬੈਂਡ ਇੱਕ ਪਾਰਟੀ ਨੂੰ ਖਿਲਾਫ ਕਰ ਗਏ।
ਤੇ ਸਰ, ਜਿਵੇਂ ਦੇਖਿਆ ਵੀ ਹੁਣ ਭਾਦਸੋਂ ਦੇ ਵਿੱਚ ਕਹਿੰਦੇ ਨੇ ਵੀ ਗਰੀਬਾਂ ਦੇ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਦੇ ਘਰ ਢਾਹੇ ਜਾਣਗੇ ਜੀ, ਪਰ ਭਾਦਸੋਂ ਦੇ ਵਿੱਚ ਇੱਕ ਵੀ ਇਹੋ ਜਿਹਾ ਬਾਕਾ ਨਹੀਂ ਜਿਹਦਾ ਕੋਈ ਘਰ ਢਾਹਿਆ ਗਿਆ ਹੋਵੇ। ਨਸ਼ੇ ਦਾ ਬਹੁਤ ਵੇਚਦੇ ਨੇ ਕਹਿੰਦੇ।
ਦੇਖੋ, ਮਕਾਨ ਢਾਉਣਾ ਕੋਈ ਇਹ ਨਸ਼ਿਆਂ ਦਾ ਹੱਲ ਨਹੀਂ ਹੈ। ਗੱਲ ਤਾਂ ਇਹ ਹੈ ਵੀ ਜਿਹੜੇ ਬੱਚੇ ਨੇ, ਆਪਣੇ ਨੌਜਵਾਨ ਪੀੜ੍ਹੀ ਹੈ, ਇਹਨਾਂ ਨੂੰ ਰੁਜ਼ਗਾਰ ਦੇਣਾ ਸਰਕਾਰਾਂ ਦਾ ਫਰਜ਼ ਹੈ। ਜੇ ਵੱਧ ਤੋਂ ਵੱਧ ਸਰਕਾਰ ਇਹਨਾਂ ਨੂੰ ਰੁਜ਼ਗਾਰ ਦੇਵੇਗੀ, ਫਿਰ ਲੋਕ ਨਸ਼ਾ ਕਰਨਗੇ ਕਿਉਂ? ਆਪਣੇ ਕੰਮ ਕਨੀ ਬਿਜੀ ਰਹਿਣਗੇ, ਕੰਮ 'ਚ ਧਿਆਨ ਰੱਖਣਗੇ। ਜਵਾਕਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਬੇਰੁਜ਼ਗਾਰੀ ਹੈ, ਬੇਰੁਜ਼ਗਾਰੀ ਲੋਕ ਖਾਣ ਕਿੱਥੋਂ? ਫਿਰ ਉਹ ਇਹੋ ਜਿਹਾ ਪੁੱਠੇ ਸਿੱਧੇ ਕੰਮ ਕਰਦੇ ਨੇ।
ਜਿਵੇਂ ਸਰ, ਇੱਕ ਸਰਕਾਰੀ ਮੁਲਾਜ਼ਮ ਦੀ ਨੱਬੇ ਹਜ਼ਾਰ ਰੁਪਈਆ ਤਨਖਾਹ ਹੈ ਜੀ, ਜਿਹਨੂੰ ਦੇਖਿਆ ਜਾਵੇ ਤਿੰਨ ਹਜ਼ਾਰ ਰੁਪਈਆ ਦਿਹਾੜੀ ਕਿਹਾ ਜਾਂਦਾ ਜੀ, ਪਰ ਇੱਕ ਮਜ਼ਦੂਰ ਦੀ ਤਿੰਨ ਸੌ ਤੋਂ ਪੰਜ ਸੌ ਰੁਪਈਆ ਜੀ। ਖਾਣ ਵਾਲੀਆਂ ਚੀਜ਼ਾਂ ਸਾਰੀਆਂ ਦੋਹਾਂ ਨੂੰ ਬਰਾਬਰ ਲੈਣੀਆਂ ਪੈਂਦੀਆਂ ਨੇ, ਇਸ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਸਰਕਾਰ ਦੇ ਆਪਣੇ ਫੈਸਲੇ ਨੇ, ਜਿਹੜੀਆਂ ਸਰਕਾਰੀ ਮੁਲਾਜ਼ਮਾਂ ਦੀ ਤਨਖਾਹਾਂ ਨੇ, ਇਹਨਾਂ ਦਾ ਕੋਈ ਆਪਣਾ ਉਹ ਆ ਬਜਟ ਹੈ ਜਾਂ ਆਪਣਾ ਉਹ ਆ ਸਿਸਟਮ ਹੈ। ਦੇਖੋ, ਆਮ ਨਾਗਰਿਕ ਦੀ ਜਿਹੜੇ ਹੈ, ਦਿਹਾੜੀ ਦੇ ਪੇ ਵਾਲਾ ਬੰਦਾ, ਉਹਦੀ ਤਾਂ ਦਿਹਾੜੀ ਜਿਹੜੀ ਚੱਲਦੀ ਹੈ, ਵੈਸੇ ਅਸੀਂ ਮੰਨਦੇ ਹਾਂ ਵੀ ਦਿਹਾੜੀ ਘੱਟ ਆ ਹਿਸਾਬ ਨਾਲ, ਜੇ ਦੇਖਿਆ ਜਾਵੇ ਮਹਿੰਗਾਈ ਦੇ ਹਿਸਾਬ ਨਾਲ ਦਿਹਾੜੀ ਉਹਨਾਂ ਦੀ ਘੱਟ ਆ।
ਕਿੰਨੀ ਕੁ ਹੋਣੀ ਚਾਹੀਦੀ ਹੈ ਸਰ?
ਦੇਖੋ, ਘੱਟੋ ਘੱਟ ਮਜ਼ਦੂਰ ਦੀ ਮੇਰੇ ਹਿਸਾਬ ਨਾਲ ਇੱਕ ਹਜ਼ਾਰ ਰੁਪਏ ਤੋਂ ਘੱਟ ਦਿਹਾੜੀ ਨਹੀਂ ਹੋਣੀ ਚਾਹੀਦੀ।
ਸਹੀ ਸਹੀ ਗੱਲ।
ਤੇ ਸਰ, ਜਿਵੇਂ ਹੁਣ ਤੁਸੀਂ ਦੇਖਦੇ ਹੋ ਹਲਕੇ ਤੋਂ ਐਮ ਐਲ ਏ ਦੇਵ ਮਾਨ ਜੀ ਨੇ ਬਹੁਤ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਉਸ ਨੂੰ ਕਿਵੇਂ ਦੇਖਦੇ ਹੋ ਸਰ?
ਚੰਗੀ ਗੱਲ ਹੈ, ਸਰਕਾਰ ਨੂੰ ਚਲਾਉਣੀ ਚਾਹੀਦੀ ਹੈ। ਨਸ਼ਿਆਂ ਨੂੰ ਤਾਂ ਠੀਕ ਹੈ ਰੋਕਣ, ਪਰ ਨਾਲ ਨਾਲ ਰੁਜ਼ਗਾਰ ਵੀ ਦੇਣ। ਰੁਜ਼ਗਾਰ ਨਾਲ ਨਸ਼ਾ ਰੋਕਣਾ ਹੈ, ਜਾਂ ਸਪੋਰਟਸ ਵੱਲ ਧਿਆਨ ਦੇਣ ਬੱਚਿਆਂ ਦਾ, ਉੱਧਰ ਖਿਡਾਰੀਆਂ ਵੱਲ ਵੀ ਤੁਸੀਂ ਭਾਈ ਖੇਡੋ, ਸਪੋਰਟਸ ਦਾ ਧਿਆਨ ਦੇਣ। ਇਹ ਨਸ਼ਾ ਇੱਕ ਨਹੀਂ ਵੀ ਇਹ ਕੰਧਾਂ 'ਤੇ ਪੋਸਟਰ ਲਿਖਣ ਨਾਲ ਜਾਂ ਉਹ ਕੰਧਾਂ 'ਤੇ ਲਪੇਟਣ ਨਾਲ ਕੋਈ ਨਸ਼ਾ ਘਟੂਗਾ।
ਜਿਵੇਂ ਸਰ, ਇੱਕ ਸਰਕਾਰੀ ਨੰਬਰ ਦਿੱਤੇ ਹੁੰਦੇ ਨੇ ਇਹਨਾਂ ਦੇ ਦਫ਼ਤਰਾਂ ਦੇ ਜੀ, ਜਾਂ ਸ਼ਿਕਾਇਤ ਕਹਿ ਲਓ ਵੀ ਕਿਸੇ ਕੰਮ ਨਹੀਂ ਹੁੰਦਾ ਤੁਸੀਂ ਸ਼ਿਕਾਇਤ ਕਰੋ, ਪਰ ਉਹ ਕਿਵੇਂ ਨੰਬਰ ਸਹੀ ਚੱਲਦੇ ਨੇ ਜੀ?
ਦੇਖੋ, ਗੱਲ ਇਹ ਹੈ ਵੀ ਜਿਹੜੇ ਸਰਕਾਰੀ ਨੰਬਰ ਨੇ ਉਹਨਾਂ ਦਾ ਤਾਂ ਬਹੁਤ ਇਸਤੇਮਾਲ ਘੱਟ ਹੁੰਦਾ ਹੈ। ਦੇਖੋ, ਆਮ ਲੋਕਾਂ ਦੇ ਵਿੱਚ ਉਹ ਪ੍ਰਚਲਿਤ ਹੁੰਦੇ ਨੇ ਵੀ ਸਰਕਾਰੀ ਨੰਬਰ ਭਾਈ ਫਲਾਣਾ ਦਾ ਆਹ ਮਹਿਕਮੇ ਦਾ ਨੰਬਰ ਹੈ, ਪਰ ਉਹਨਾਂ ਨੂੰ ਕੋਈ ਇਸਤੇਮਾਲ ਹੀ ਨਹੀਂ ਕਰਦਾ। ਹੋ ਸਕਦਾ ਉਹਨਾਂ ਦੀਆਂ ਤਾਰਾਂ ਵੀ ਨਾ ਜੁੜੀਆਂ ਹੋਣ।
ਗੱਲ ਇਹ ਹੈ, ਚਲੋ ਮੈਂ ਪ੍ਰਧਾਨ ਜੀ ਦੀ ਗੱਲ ਟੋਕਦਾ ਵਿਚਾਲੇ। ਬਿਜਲੀ ਬੋਰਡ ਦੇ ਨੰਬਰ ਨੇ ਸਾਡੇ ਦੋ ਤਿੰਨ ਜਈ ਨੇ ਵੀਰ, ਅਸੀਂ ਤਾਂ ਜਦ ਕੋਈ ਪ੍ਰੋਬਲਮ ਆਉਂਦੀ ਉਹਨਾਂ ਨੂੰ ਹੀ ਕਰਦੇ ਹਾਂ, ਪਰ ਜਿਹੜੇ ਦਫ਼ਤਰ ਦੇ ਨੰਬਰ ਦਿੱਤੇ ਵੇ ਨੇ ਬਿਜਲੀ ਬੋਰਡ ਦੇ, ਉਹ ਅਸੀਂ ਮਤਲਬ ਉਹ 'ਚ ਕਿਸੇ ਵਾਰ ਵੀ ਕਰਿਆ, ਮਤਲਬ ਆਹ ਪਿਛਲੇ ਸਾਲ ਡੇਢ ਸਾਲ ਤੋਂ ਕਿਸੇ ਨੇ ਵੀ ਨਹੀਂ ਚੱਕਿਆ।
ਆ ਫੋਨ ਕੀਤਾ ਸੀ ਤੁਹਾਨੂੰ ਮੈਂ ਜ਼ਮੀਨ ਬਾਰੇ, ਪਿੰਡ ਹੈਗੀ ਹੈ ਘੋੜੇ ਨਾ, ਸੌਰੀ।
ਕਿਸੇ ਵੀ ਮਹਿਕਮੇ ਦੇ ਵਿੱਚ ਮਤਲਬ ਬੁਰਾ ਹਾਲ ਹੋਇਆ ਵਾ, ਜਿੰਨੇ ਕੋਈ ਸਰਕਾਰੀ ਨੰਬਰ ਨੇ ਉਹ ਕੋਈ ਚੱਕਣ ਤਿਆਰ ਨੂੰ। ਇੱਕ ਅਸੀਂ ਸਰਕਾਰ ਨੂੰ ਹੋਰ ਬੇਨਤੀ ਕਰਦੇ ਹਾਂ ਵੀ ਜਿਵੇਂ ਤਹਿਸੀਲਦਾਰ ਸਾਹਿਬ ਲਾਤੇ ਡਿਊਟੀਆਂ 'ਤੇ ਵੀ, ਮਤਲਬ ਉਹ ਕਹਿੰਦੇ ਵੀ ਰਜਿਸਟਰੀ ਕਰਨ ਵਾਸਤੇ, ਹੋਰ ਉਹ ਇਹ ਗੱਲ ਸਰਕਾਰ ਕਲੀਅਰ ਕਰ ਦੇਵੇ ਵੀ ਜਿਹੜਾ ਤਹਿਸੀਲਦਾਰ ਦੀ ਜਗ੍ਹਾ ਆ ਕੇ ਕੋਈ ਵੀ ਕਾਨੂੰਗੋ ਜਾਂ ਕੋਈ ਵੀ ਜਿਹੜਾ ਆ ਕੇ ਦਫ਼ਤਰ ਨੂੰ ਸਾਂਭਦਾ ਬੰਦਾ, ਉਹ ਵੀ ਤਹਿਸੀਲਦਾਰ ਦੇ ਸਾਰੇ ਹੀ ਕੰਮ ਕਰੂਗਾ ਜਾਂ ਇਕੱਲੀਆਂ ਰਜਿਸਟਰੀਆਂ ਕਰਾਉਣ ਆਊ।
ਅੱਜ ਇੱਕ ਸਾਨੂੰ ਪ੍ਰੋਬਲਮ ਤੀ, ਇੱਕ ਜ਼ਮਾਨਤ ਦਾ, ਜ਼ਮਾਨਤ ਕਰਾਈ ਤੇ ਉਹਦਾ ਨੋਟ ਚੜਿਆ ਵਾ ਤੀ ਫਰਦ ਦੇ ਉੱਪਰ। ਉਹ ਜਦੋਂ ਅਸੀਂ ਗਏ, ਪਹਿਲਾਂ ਸਾਨੂੰ ਹਫਤਾ ਹੋ ਗਿਆ ਸਾਨੂੰ ਖੱਜਲ ਖੁਆਰ ਹੁੰਦਿਆਂ ਨੂੰ। ਉਹ ਜਦ ਅਸੀਂ ਮਾਰਕ ਕਰਾਉਣ ਗਏ, ਉਹ ਮੈਨੂੰ ਕਹਿੰਦੇ ਵੀ ਇਹ ਤਾਂ ਤਹਿਸੀਲਦਾਰ ਸਾਹਿਬ ਆਉਣਗੇ ਵੀ ਫੇਰ ਮਤਲਬ। ਚਲੋ ਵਿੱਚ ਸਿਆਣੇ ਮੁਲਾਜ਼ਮ ਵੀ ਹੁੰਦੇ ਨੇ, ਉਹ ਕਹਿੰਦਾ ਯਾਰ ਤੁਸੀਂ ਜਾਓ, ਜਾ ਕੇ ਗੱਲ ਕਰੋ। ਉਹ ਚਲੋ ਰੀਡਰ ਸਾਹਿਬ ਨੂੰ ਅਸੀਂ ਮਿਲੇ, ਪਰ ਸਾਨੂੰ ਉਹ ਤਹਿਸੀਲਦਾਰ ਸਾਹਿਬ ਨਾਲ ਗੱਲ ਕਰਨੀ ਪਈ, ਸਾਡਾ ਮਤਲਬ ਫੇਰ ਉਹ ਕੰਮ ਹੋਇਆ। ਜਿਹੜਾ ਆਮ ਬੰਦਾ ਉਹ ਕਿੱਥੇ ਤਹਿਸੀਲਦਾਰ ਸਾਹਿਬ ਨਾਲ ਗੱਲ ਕਰੂ, ਕਿਵੇਂ ਕਰੂ? ਸਰਕਾਰ ਇਹ ਗੱਲ ਨੂੰ ਕਲੀਅਰ ਕਰ ਦੇਵੇ ਵੀ ਜਿਹੜੀਆਂ ਡਿਊਟੀ ਬਦਲ ਕੇ ਇੱਕ ਤਹਿਸੀਲਦਾਰ ਦੀ ਜਗ੍ਹਾ ਆਉਂਦਾ ਹੈ ਬੰਦਾ, ਚਾਹੇ ਉਹ ਕੰਨਗੋ ਹੈ, ਵੀ ਉਹ ਸਾਰੀ ਦਿਹਾੜੀ ਜਦੋਂ ਆਉਂਦਾ ਸਾਰੀ ਦਿਹਾੜੀ ਉਹ ਮਤਲਬ ਤਹਿਸੀਲਦਾਰ ਦਾ ਦਫ਼ਤਰ ਦਾ ਕੰਮ ਕਰੂਗਾ ਕਿ ਇਕੱਲਾ ਰਜਿਸਟਰੀਆਂ?
ਦਫ਼ਤਰ 'ਚ ਰਹੇ।
ਅਸੀਂ ਸਰਕਾਰ ਤੋਂ ਪੂਰਜ਼ੋਰ ਇਹ ਗੱਲ ਦੀ ਮੰਗ ਕਰਦੇ ਹਾਂ ਵੀ ਲੋਕਾਂ ਨੇ ਮਾਰਕ ਕਰਾਉਣਾ, ਹੋਰ ਕੰਮ ਕਿੰਨੇ ਨੇ, ਵੀ ਸਰਕਾਰ ਇਹ ਗੱਲ ਨੂੰ ਕਲੀਅਰ ਕਰ ਦੇਵੇ। ਅਸੀਂ ਸਾਡੇ ਐਮ ਐਲ ਏ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਉਰੇ ਨਾਭੇ ਜਾਂ ਭਾਦਸੋਂ ਤਹਿਸੀਲਦਾਰ ਸਾਹਿਬ ਦੀ ਜਗ੍ਹਾ ਡਿਊਟੀ ਲੱਗਦੀ ਹੈ, ਚਾਹੇ ਕੰਨਗੋ ਹੈ ਕੋਈ ਵੀ ਹੈ, ਵੀ ਉਹ ਸਿਰਫ ਰਜਿਸਟਰੀਆਂ ਕਰਨ ਵਾਸਤੇ ਆਊਗਾ ਜਾਂ ਸਾਡੇ ਜਿਹੜੇ ਲੋਕਾਂ ਦੇ ਰੋਜ਼ਮੱਰਾ ਦੇ ਕੰਮ ਨੇ ਤਹਿਸੀਲਦਾਰ ਸਾਹਿਬ ਨੂੰ ਵੀ ਉਹ ਵੀ ਕਰੂਗਾ? ਕਿਉਂਕਿ ਉੱਥੇ ਆਮ ਇਹ ਧਾਰਨਾ 'ਚ ਜਿਹੜੀ ਬਣਾਈ ਵੀ ਸੀ ਵੀ ਜਿਹੜਾ ਇਹ ਤਾਂ ਸਿਰਫ ਜਿਹੜੀਆਂ ਰਜਿਸਟਰੀਆਂ ਪੈਂਡਿੰਗ ਨੇ ਵੀ ਉਹ ਕਰਨ ਆਉਂਦੇ ਨੇ। ਐਮ ਐਲ ਏ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ, ਉਹ ਬੜਾ ਜਜ਼ਬਾ ਉਹਨਾਂ ਦਾ ਬੋਲਣ ਦਾ, ਕਹਿਣ ਦਾ, ਉਹ ਜ਼ਰੂਰ ਸੋਸ਼ਲ ਮੀਡੀਆ 'ਤੇ ਮੈਸੇਜ ਪਾਉਣ ਤਾਂ ਜੋ ਆ ਦਫ਼ਤਰਾਂ ਦੇ ਵਿੱਚ ਜਿਹੜੇ ਨੰਬਰ ਦਿੱਤੇ ਹੋਏ ਨੇ ਉਹ ਵੀ ਗੌਰ ਕਰਨ, ਚਾਹੇ ਬਿਜਲੀ ਬੋਰਡ ਆ ਜਾਂ ਹੋਰ ਕੋਈ ਵੀ ਅਦਾਰਾ ਜਿਹੜਾ ਉਹ ਜਿਹੜਾ ਪਬਲਿਕ ਨੂੰ ਦਿੱਤੇ ਹੋਏ ਨੇ ਨੰਬਰ, ਜਾਂ ਤਾਂ ਉਹ ਬੋਲ ਕੇ ਪਾ ਦੇਣਗੇ ਵੀ ਇਹ ਬੰਦ ਨੇ ਜੀ ਨੰਬਰ, ਇਹ ਮਤਲਬ ਨਹੀਂ, ਜਾਂ ਉਹ ਯਕੀਨੀ ਬਣਾਇਆ ਜਾਵੇ ਜੇ ਉਹ ਬਿਜੀ ਆਉਂਦਾ ਕੀ ਹੈ, ਜਾਂ ਉਹ ਜਿਹੜਾ ਵੀ ਬੰਦਾ ਕੋਈ ਉਹ ਮੰਗਦਾ, ਕੋਈ ਉਹਨੂੰ ਲੋੜ ਹੈ, ਜਾਂ ਉਹ ਬੰਦ ਕਰ ਦੇਣ ਵੀ ਫੋਨ ਨੇ ਜਿਹੜੇ ਬੰਦ ਨੇ ਵੀ ਤਿੰਨ ਸਾਲ ਤੋਂ ਇਹ ਚੱਲਣੇ ਨਹੀਂ, ਜਾਂ ਉਹ ਯਕੀਨੀ ਬਣਾਏ ਜਾਣ ਵੀ ਇਹ ਜਵਾਬ ਭਾਈ ਤੁਹਾਨੂੰ ਜ਼ਰੂਰ ਦੇਣਗੇ। ਕਿਸੇ ਨੇ ਬਿਜਲੀ ਦਾ ਪੁੱਛਣਾ, ਕਿਸੇ ਨੇ ਕੋਈ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ, ਉਹ ਤਕਰੀਬਨ ਸੌ ਦੀ ਸੌ ਪਰਸੈਂਟ ਬੰਦ ਹੈ। ਅੱਵਲ ਤਾਂ ਕੋਈ ਚੱਕਦਾ ਹੀ ਨਹੀਂ, ਜੇ ਚੱਕਦਾ ਤਾਂ ਕਹਿੰਦੇ ਨੇ ਫਲਾਣਾ ਨਹੀਂ ਧਮਕਾ ਨਹੀਂ ਜੀ। ਉਹ ਹੈ ਜਿਹੜੀ ਜ਼ੀਰੋ ਫ੍ਰੀ ਹੈ, ਉਹ ਫੇਲ ਹੋ ਚੁੱਕੀ ਆ ਉਹ ਤਕਰੀਬਨ।
ਜਿਵੇਂ ਸਰ ਦੇਖਿਆ ਗਿਆ ਵੀ ਕਹਿੰਦੇ ਵੀ ਆਮ ਆਦਮੀ ਦੇ ਜਿਹੜੇ ਚੇਅਰਮੈਨ ਲਗਾਏ ਗਏ ਨੇ ਜਾਂ ਹੋਰ ਅਹੁਦੇਦਾਰਾਂ ਦੇ ਐਮ ਐਲ ਏ ਤੱਕ ਵੀ ਕਹਿੰਦੇ ਫੋਨ ਨਹੀਂ ਚੱਕਦੇ, ਜੇ ਵਰਕਰ ਫੋਨ ਕਰਦੇ ਨੇ ਜਾਂ ਕੋਈ ਆਮ ਬੰਦਾ ਫੋਨ ਕਰਦਾ, ਇਹ ਗੱਲ ਸੱਚ ਹੈ ਜਾਂ?
ਉਹ ਦੇਖੋ ਹੁਣ ਇਹ ਤਾਂ ਉਹਨਾਂ ਦਾ ਨਿੱਜੀ ਮਸਲਾ ਹੈ ਜੀ, ਚੇਅਰਮੈਨ ਲਾਉਣੇ ਜਾਂ ਉਹਨਾਂ ਦੇ ਵਰਕਰਾਂ ਦੇ ਫੋਨ ਨਹੀਂ ਚੱਕਦੇ। ਹੁਣ ਇਹ ਤਾਂ ਅਸੀਂ ਪ੍ਰਧਾਨ ਜੀ ਅਸੀਂ ਤਾਂ ਕਹਿ ਨਹੀਂ ਸਕਦੇ ਇਹ ਗੱਲ ਦੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਉਹਦਾ ਤਾਂ
ਤੇ
ਸਾਡੇ ਜਿਹੜੇ ਐਮ ਐਲ ਏ ਨੇ, ਮੰਤਰੀ ਨੇ, ਅਸੀਂ ਚਾਹੇ ਅੱਧੀ ਰਾਤ ਨੂੰ, ਸਾਡੇ ਮਹੰਤ ਹਰਵਿੰਦਰ ਸਿੰਘ ਖਨੌੜਾ ਜੀ ਜ਼ਿਲ੍ਹਾ ਪ੍ਰਧਾਨ ਨੇ ਕਾਂਗਰਸ ਦੇ, ਸਾਡੇ ਸਾਬਕਾ ਮੰਤਰੀ ਸਾਹਿਬ ਸਾਧੂ ਸਿੰਘ ਜੀ ਜਿਹੜੇ ਇੰਚਾਰਜ ਨੇ ਸਾਡੇ ਨਾਭੇ, ਉਹ ਅਸੀਂ ਤਾਂ ਇੱਥੋਂ ਤੱਕ ਅਸੀਂ ਇੱਕ ਦਿਨ ਰਾਜਾ ਵੜਿੰਗ ਜੀ ਨੂੰ ਵੀ ਫੋਨ ਲਾਇਆ, ਉਹਨਾਂ ਦੇ ਪੀਏ ਸਾਹਿਬ ਨੇ ਜਦੇ ਸਾਨੂੰ ਦੱਸਿਆ। ਸਾਡੇ ਤਾਂ ਸਰਕਾਰ ਵੇਲੇ ਵੀ ਚੱਕਦੇ ਸੀ ਫੋਨ, ਅੱਜ ਵੀ ਚੱਕਦੇ ਸੀ।
ਹੋਰ ਸਰ ਕੋਈ ਸੰਦੇਸ਼ ਦੇਣਾ ਚਾਹੋ ਭਾਰਤ?
ਸੰਦੇਸ਼ ਤਾਂ ਇਹ ਬੇਨਤੀ ਹੈ ਵੀ ਸਰਕਾਰ ਨੂੰ ਸਾਢੇ ਤਿੰਨ ਚਾਰ ਸਾਲ ਹੋ ਗਏ ਪ੍ਰਧਾਨ ਜੀ।
ਜੀ ਜੀ।
ਦੇਖੋ ਇੱਕ ਤਾਂ ਉਹ ਪਾਰਕ ਬਣਿਆ ਹੋਇਆ ਸੀ ਸਾਹਮਣੇ ਲੋਕਾਂ ਨੂੰ ਘੁੰਮਣ ਨੂੰ, ਇੱਕ ਆ ਵਿਸ਼ਵਕਰਮਾ ਮੰਦਿਰ ਦੇ ਮਗਰ ਪਾਰਕ ਬਣਿਆ ਵਾ ਜੀ, ਦੋ ਜੀ। ਤੀਆ ਕਮਿਊਨਿਟੀ ਹਾਲ ਹੋ ਗਿਆ ਜੀ।
Bus stand, bus stand.
ਆਹ ਬੱਸ ਸਟੈਂਡ ਹੋ ਗਿਆ ਜਿੱਥੇ ਖੜ੍ਹੇ ਹਾਂ ਜੀ। ਆਹ ਰੋਡ ਦਾ ਜਿਹੜਾ ਚਾਰ ਸਪੇਰਾ ਮਤਲਬ ਪੱਕਾ ਵੀ ਅਨੇਕਾਂ ਕੰਮ ਨੇ ਜਿਹੜੇ ਉਹ ਸਰਕਾਰ ਨੇ ਕਰੇ ਵੇ ਨੇ। ਮੈਂ ਤੁਹਾਨੂੰ ਗਿਣਾ ਦੂੰ, ਇੱਕੀ ਬਾਈ ਕੰਮ ਨੇ ਵੀ ਹੁਣ ਸਾਢੇ ਤਿੰਨ ਪੌਣੇ ਚਾਰ ਸਾਲ ਹੋ ਗਏ ਵੀ ਇਹਨਾਂ ਨੇ ਕਿਤੇ ਇੱਕ ਰੁਪਈਏ ਦੀ ਵੀ ਕੋਈ ਇੱਟ ਹੈ ਜਿਹੜੀ ਭਾਦਸੋਂ 'ਚ ਜਾਂ ਪਿੰਡਾਂ 'ਚ ਆਲੇ ਦੁਆਲੇ ਲਾਈ ਨਹੀਂ।
ਅਜੇ ਇੱਟ ਨਹੀਂ ਲੱਗੀ ਕਿਤੇ।
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿਹੜਾ ਕੋਈ ਸਾਡੇ ਜਿਵੇਂ ਵਾਰਡ ਨੰਬਰ ਗਿਆਰਾਂ ਸਾਰਾ ਸਰਹੱਦੀ ਏਰੀਆ, ਮੈਂ ਅੱਗੇ ਵੀ ਕਹਿਣਾ ਹੁੰਦਾ, ਜਿਹੜਾ ਉਹ ਗਲੀਆਂ ਨਾਲੀਆਂ ਦਾ ਸਫਾਈ ਦਾ ਬਹੁਤ ਬੁਰਾ ਹਾਲ ਹੈ। ਜਿਹੜੀਆਂ ਟੁੱਟੀਆਂ ਹੋਈਆਂ ਨੇ ਗਲੀਆਂ ਨਾਲੀਆਂ, ਉਹ ਰਿਪੇਅਰ ਕੀਤੀਆਂ ਜਾਣ। ਕੁਝ ਗਲੀਆਂ ਨਵੀਆਂ ਬਣਨ ਵਾਲੀਆਂ ਨੇ, ਉਹ ਬਣਾਈਆਂ ਜਾਣ। ਜਿਹੜੀਆਂ ਕਿ ਸਤਾਰਾਂ ਅਠਾਰਾਂ ਮੰਗਾਂ ਐਮ ਐਲ ਏ ਸਾਹਿਬ ਨੂੰ, ਈ ਓ ਸਾਹਿਬ ਨੂੰ ਮੈਂ ਲਿਖ ਕੇ ਦੇ ਚੁੱਕਿਆ ਜੀ, ਪਰ ਪੌਣੇ ਚਾਰ ਸਾਲ ਹੋ ਗਏ, ਇਹਨਾਂ ਨੇ ਇੱਕ ਰੁਪਈਆ ਸਾਢੇ ਤਿੰਨ ਸਾਲ ਹੋ ਗਏ ਕਿਤੇ ਲਾਇਆ ਨਹੀਂ। ਵੀ ਸਰਕਾਰ ਆਪਦੀ ਡਿਊਟੀ ਦਵੇ, ਕਿਉਂਕਿ ਲੱਖਾਂ ਰੁਪਈਏ ਦੇ ਹਜ਼ਾਰਾਂ ਦੇ ਜਿਹੜੇ ਟੈਕਸ ਹੈ ਉਹ ਅਸੀਂ ਦੇ ਰਹੇ ਹਾਂ। ਇੱਕ ਹੋਰ ਅਸੀਂ ਬੇਨਤੀ ਕਰਦੇ ਹਾਂ ਐਮ ਐਲ ਏ ਸਾਹਿਬ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ, ਅਸੀਂ ਚਲੋ ਕੁਦਰਤੀ ਅੱਜ ਬੱਸ ਸਟੈਂਡ 'ਤੇ ਹੀ ਖੜ੍ਹੇ ਹਾਂ, ਮੈਂ ਆਪ ਵੀ ਟਰਾਂਸਪੋਰਟ ਦਾ ਕੰਮ ਕਰਦਾ, ਵੀ ਬੱਸ ਸਟੈਂਡ ਦੇ ਵਿੱਚ ਜਿਹੜੇ ਬੱਸਾਂ ਵਾਲੇ ਲੱਖਾਂ ਕਰੋੜਾਂ ਰੁਪਈਆ ਹਰ ਮਹੀਨੇ ਟੈਕਸ ਭਰਦੇ ਨੇ, ਉਹਨਾਂ ਨੂੰ ਬੈਠਣ ਨੂੰ ਇੱਥੇ ਕੋਈ ਜਗ੍ਹਾ ਨਹੀਂ ਹੈਗੀ ਜੀ। ਆਹ ਦੇਖੋ ਦਫ਼ਤਰਾਂ ਨੂੰ ਨੇ ਜਿਹੜੇ ਜਿੰਦੇ ਲੱਗੇ ਪਏ ਨੇ, ਉਹ ਦੁਕਾਨਾਂ ਵੀ ਬੰਦ ਪਈਆਂ ਨੇ। ਵੀ ਜੇ ਜ਼ਿਆਦੇ ਨਹੀਂ ਸਾਨੂੰ ਪ੍ਰਾਈਵੇਟ ਵਾਲਿਆਂ ਨੂੰ ਅਤੇ ਰੋਡਵੇ ਵਾਲਿਆਂ ਨੂੰ, ਜੇ ਜ਼ਿਆਦੇ ਨਹੀਂ ਤਾਂ ਸਾਨੂੰ ਇੱਕ ਦਫ਼ਤਰ ਆ ਜਿਹੜਾ ਬੈਠਣ ਨੂੰ ਦਿੱਤਾ ਜਾਵੇ, ਕਿਉਂਕਿ ਧੁੱਪ ਕਾਰਨ ਇੱਥੇ ਖੜ੍ਹਿਆ ਨਹੀਂ ਜਾਂਦਾ ਹੈਗਾ। ਕਦੇ ਅਸੀਂ ਮਤਲਬ ਉਹ ਸ਼ੈੱਡ ਬਣਾਉਂਦੇ ਹਾਂ, ਜਿਹੜੀਆਂ ਫਲੈਕਸਾਂ ਲੱਗੀਆਂ ਵੀ ਹੁੰਦੀਆਂ ਨੇ, ਕਦੇ ਕੋਈ ਕਦੇ ਕੋਈ ਅਸੀਂ ਕਰ ਕਰਕੇ ਉਹ ਕਰਦੇ ਹਾਂ। ਵੀ ਸਾਨੂੰ ਜਿਹੜਾ ਦਫ਼ਤਰ ਹੈ ਉਹ ਸਾਨੂੰ ਬੈਠਣ ਨੂੰ ਟਰਾਂਸਪੋਰਟਰਾਂ ਨੂੰ ਦਿੱਤਾ ਜਾਵੇ। ਹੋਰ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਨਾਲ ਘਿਰਿਆ ਪਿਆ, ਅਠਾਰਾਂ ਮੰਗਾਂ ਐਮ ਐਲ ਏ ਸਾਹਿਬ ਨੂੰ ਮੈਂ ਪਹਿਲਾਂ ਹੀ ਦੇ ਚੁੱਕਿਆ, ਉਹ ਵਾਰਡ ਨੰਬਰ ਗਿਆਰਾਂ ਦੀਆਂ ਨੇ। ਵੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕੰਮ ਨੂੰ ਅਮਲੀ ਜਾਮਾ ਪਹਿਨਾਵੇ, ਫੋਕੀਆਂ ਅਠਾਰਾਂ ਮਾਰਨ ਦਾ ਕੋਈ ਫਾਇਦਾ ਨਹੀਂ।